ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਪ੍ਰੀਤ ਸਿੰਘ ਗੋਪੀ ਦੇ ਕੋਲ ਲਾਟੀ ਡੇਅਰੀ ਫਾਰਮ ਤੇ। ਸੋ ਦੋਸਤੋ, ਇਸ ਘਰੋਂ ਜੇਕਰ ਆਪਾਂ ਗੱਲ ਕਰ ਲਈਏ ਤੇ ਕਾਫੀ ਪਸ਼ੂ ਆਪਾਂ ਤੁਹਾਨੂੰ ਦਿਖਾਈਦੇ ਆ। ਦੂਜੇ ਤੀਜੇ ਦਿਨ ਜਿਹੜੀ ਆ ਦੋਸਤੋ ਇੱਕ ਅਪਡੇਟ ਹੁੰਦੀ ਆ ਆਪਣੀ ਬਿਲਕੁਲ ਨਵੇਂ ਪਸ਼ੂਆਂ ਦੀ। ਨਗ ਜਿਹੜੇ ਆ ਦੋਸਤੋ 5 ਵੀ ਹੋ ਸਕਦੇ ਆ, 4 ਵੀ ਹੋ ਸਕਦੇ, 2 ਵੀ ਹੋ ਸਕਦੇ ਆ। ਜਿੰਨੀ ਖਰੀਦਦਾਰੀ ਹੁੰਦੀ ਆ ਦੋਸਤੋ ਚੰਗੇ ਪਸ਼ੂ ਦੀ, ਠੀਕ ਆ, ਉਹ ਵੀਰ ਲੈ ਕੇ ਜ਼ਰੂਰ ਆਉਂਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਉਣੇ ਆ। ਇੱਕ HF breed ਦੇ ਵਿੱਚ ਜਿਹੜੀ ਵਹਿੜ ਦਿਖਾ ਦਾਂਗੇ, ਠੀਕ ਆ ਜੀ, ਡੱਬੀ ਵਹਿੜ ਆ, ਫਾਰਮ ਵਾਲੀ ਵਹਿੜ ਆ, ਤੇ ਇੱਕ ਜਰਸੀ ਵਹਿੜ ਦਿਖਾ ਦਾਂਗੇ। ਦੋ ਹੀ ਪਸ਼ੂ ਆ ਦੋਸਤੋ, ਦੋਵਾਂ ਦੀ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਗੁਰਪ੍ਰੀਤ ਗੋਪੀ ਵੀਰ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਸੋ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਲਾਂਗੇ ਇਹਨਾਂ ਵਹਿੜਾਂ ਦੇ ਰਿਗਾਰਡਿੰਗ। ਤੇ ਇੱਕ ਜਰਸੀ ਬਰੀਡ ਦੇ ਵਿੱਚ ਆ ਦੋਸਤੋ, ਠੀਕ ਆ। ਅੱਜ ਤਰੀਕ ਤੁਸੀਂ ਜ਼ਰੂਰ ਮੇਰਾ ਵੀਰ ਨੋਟ ਕਰ ਲਓ। ਅੱਜ ਦੋਸਤੋ 10 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਦੋਸਤੋ ਬਿਲਕੁਲ ਕੋਈ 2 ਵੱਜ ਗਏ 20 ਮਿੰਟ ਦਾ ਸਮਾਂ, ਕੋਈ 2:30 ਵਜੇ ਦੇ ਬਿਲਕੁਲ ਨੀਅਰ ਅਬਾਊਟ ਜਿਹੜਾ ਦੋਸਤੋ ਸਮਾਂ ਹੈਗਾ। ਆਜੋ ਕਰਦੇ ਹਾਂ ਗੱਲਬਾਤ ਵੀਰ ਗੋਪੀ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਠੀਕ ਠਾਕ ਜੀ?
ਐ ਚੜ੍ਹਦੀ ਕਲਾ।
ਠੀਕ ਆ। ਅੱਛਾ ਗੋਪੀ ਵੀਰ, ਪਸ਼ੂ ਚਲੋ ਇਸੇ ਤਰ੍ਹਾਂ ਹੀ ਆਉਂਦੇ ਆ ਆਪਣੇ ਕੋਲ ਜ਼ਿਆਦਾਤਰ ਨਗ ਜਿਹੜੇ ਆ ਵੇਖਣ ਦੇ ਵਿੱਚ ਜਾਂ ਵਿਖਾਈਏ ਆਪਾਂ ਭੈਣ ਭਰਾਵਾਂ ਨੂੰ, ਜ਼ਿਆਦਾਤਰ ਜਿਹੜੇ ਆ ਵਹਿੜਾਂ ਹੀ ਹੁੰਦੀਆਂ ਨੇ।
ਵਹਿੜਾਂ ਹੀ ਆਪਣਾ।
ਤੇ ਅੱਜ ਇੱਕ ਆਪਣੇ ਕੋਲ HF breed ਦੇ ਵਿੱਚ ਤੇ ਇੱਕ ਜਰਸੀ ਆ ਜੀ, ਠੀਕ ਆ।
ਇੱਕ ਜਰਸੀ ਹੈਗੀ।
ਸੂਏ ਸਵਾਏ ਆ ਬਿਲਕੁਲ ਤਾਜ਼ੇ, ਕੀ ਇਹਨਾਂ ਦਾ?
ਹਾਂ, ਇੱਕ ਤਾਂ ਤਾਜੀ ਸੂਈ ਆ ਤੇ ਇੱਕ ਤੋਕੜ ਗੱਭਣ ਆ।
ਅੱਛਾ ਜੀ। ਜਿਹੜੀ ਜਰਸੀ ਹੈ ਤੋਕੜ ਗੱਬਣ।
ਹਾਂਜੀ।
ਲਓ ਵੀ ਦੋਸਤੋ, ਜਰਸੀ ਜਿਹੜੀ ਆ ਤੋਕੜ ਗੱਬਣ ਆ, ਇਹਦੀ ਇਨਫੋਰਮੇਸ਼ਨ ਆਪਾਂ ਸੈਕਿੰਡ ਨੰਬਰ ਤੇ ਜਿਹੜੀ ਆ ਦੋਸਤੋ ਸ਼ੇਅਰ ਕਰ ਲਾਂਗੇ ਤੁਹਾਡੇ ਨਾਲ। ਪਹਿਲੇ ਨੰਬਰ ਤੋਂ ਇੱਕ ਵਾਰੀ ਸਟਾਰਟ ਕਰਦੇ ਆ ਦੋਸਤੋ। ਬਿਲਕੁਲ HF breed ਦੀ ਜਿਹੜੀ ਇਹ ਵਹਿੜ ਆਪਾਂ ਸਾਹਮਣੇ ਦੇਖ ਰਹੇ ਆ, ਇਹਦੀ ਆਪਾਂ ਜਾਣਕਾਰੀ ਲੈਂਦੇ ਆ ਵੀਰ ਤੋਂ। ਗੋਪੀ ਵੀਰ, ਕੀ ਇਨਫੋਰਮੇਸ਼ਨ ਇਹਦੀ, ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜੇ ਸੂਏ।
ਦੂਜੇ ਦੂਜੇ ਸੂਏ ਆ।
ਹਾਂਜੀ।
ਤੇ ਦਿਨ ਕਿੰਨਿਆਂ ਕੁ ਦੀ ਆ ਸੂਈ?
ਇਹਨੂੰ ਹੋ ਗਏ ਜੀ 16-17 ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ, 16-17 ਦਿਨ ਦਾ ਜਿਹੜਾ ਭਰਾਵੋ ਸਮਾਂ ਹੋਇਆ ਸੂਈ ਨੂੰ, ਤੇ ਦੂਜੇ ਸੂਬੇ ਆ, ਸੈਕਿੰਡ ਟਾਈਮਰ ਜਿਹੜੀ ਇਹ ਵੈੜ ਸੂਈ ਆ, ਠੀਕ ਆ ਜੀ।
ਹਾਂਜੀ।
ਸੋ ਅਡਰ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਨਜ਼ਦੀਕੀ ਤੋਂ ਜਿਹੜਾ ਦੋਸਤੋ ਦਿਖਾਉਣਾ ਚਾਹੂੰਗਾ, ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਸਕਿਪ ਨਾ ਕਰਿਆ ਕਰੋ ਮੇਰਾ ਵੀਰ, ਕਿਉਂਕਿ ਵਿੱਚ ਕਈ ਗੱਲਾਂ ਜਿਹੜੀਆਂ ਦੋਸਤੋ ਪਸ਼ੂਆਂ ਦੇ ਰਿਗਾਰਡਿੰਗ, ਇਨਫੋਰਮੇਸ਼ਨ ਦੇ ਰਿਗਾਰਡਿੰਗ ਆਪਾਂ ਬਿਲਕੁਲ ਸਾਂਝੀਆਂ ਕੀਤੀਆਂ ਹੁੰਦੀਆਂ ਨੇ, ਉਹ ਤੁਸੀਂ ਜਿਹੜੇ ਦੋਸਤੋ ਵਿੱਚ ਸਕਿਪ ਕਰਕੇ ਦੇਖਦੇ ਹੋ ਫਿਰ, ਠੀਕ ਹੈ ਜੀ। ਤੇ ਆਹ ਅਡਰ ਕੁਆਲਿਟੀ ਦੋਸਤੋ, ਥਣ ਥੁਣ ਦੀ ਕੁਆਲਿਟੀ ਵੇਖੋ, ਬਿਲਕੁਲ ਸੋਹਣੀ ਵਿੱਥੀ ਆ, ਵਿਰਲ ਕਾਫੀ ਸੋਹਣੀ ਆ, ਥਣ ਪੂਰਾ ਮੁੱਠੀ ਆ, ਠੀਕ ਆ। ਤੇ ਗੋਪੀ ਵੀਰ, ਚਵਾ ਕਿੰਨਾ ਕੁ ਹੁਣ ਆਪਾਂ ਚਵਾ ਬਿਲਕੁਲ ਕਿੰਨੀ ਕੁ ਮਿਲਕਿੰਗ ਕਰਵਾ ਦਾਂਗੇ?
ਹੁਣ ਵੀਰ ਜੀ 21 ਲੀਟਰ।
21 ਲੀਟਰ, ਠੀਕ ਆ ਜੀ।
ਹਾਂਜੀ। ਇਹਨਾਂ ਤੇ ਚੋਕੇ ਤਾਂ ਲੈ ਆਏ ਅਸੀਂ 24 ਲੀਟਰ।
ਹਾਂਜੀ।
ਇਹਨਾਂ ਦਿਹਾੜੀ ਜੇ ਜੀ ਨਹੀਂ ਲਾਉਂਦੇ ਘਰੋਂ ਲਈਆਂ, ਤੁਹਾਨੂੰ ਪਤਾ ਘਰਾਂ ਵਾਲਾ ਪਸ਼ੂ ਜਿਹੜਾ 2-3 ਦਿਨ ਤੋਂ ਉਤਰਾ ਨਹੀਂ ਜੀ ਲਾਉਂਦਾ ਆ ਕੇ, ਕਿਉਂਕਿ ਜੇ ਮੰਡੀ ਮੁੰਡੀ ਚੋਂ ਲਿਆ ਹੋਵੇ ਉਹਦਾ ਫਰਕ ਪੈ ਜਾਂਦਾ।
ਹੂੰ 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 ਹੂੰ
ਫਿਰ ਮੰਡੀ ਚੋਂ ਤਾਂ ਤੁਹਾਨੂੰ ਪਤਾ ਜਿੱਦਣ ਮੰਡੀ ਹੋਵੇ ਉਹ ਤੋਂ ਅਗਲੇ ਦਿਨ ਵੀਡੀਓ ਪਾਈਏ ਤੇ 8-8 ਆਪਾਂ ਮੰਡੀ ਚੋਂ ਪਸ਼ੂ ਨਹੀਂ ਲੈ ਕੇ ਵੇਚਦੇ।
ਹੂੰ
ਆਪਾਂ ਘਰਾਂ ਚੋਂ ਜਿਸ ਤਰ੍ਹਾਂ ਕੋਈ 2 ਮਿਲ ਗਏ, 3 ਮਿਲ ਗਏ, ਤੇ ਫੇਰ ਉਸ ਹਿਸਾਬ ਨਾਲ ਲਿਆ ਕੇ ਵੇਚੀਦੇ।
ਤਾਂ ਚਲੋ ਇਹਨਾਂ ਵੀ ਥੋੜਾ ਭਰੋਸੇਯੋਗ ਚੀਜ਼ ਹੁੰਦੀ ਆ।
ਹਾਂ, ਬੜਾ ਬੜਾ ਫਰਕ ਹੁੰਦਾ।
ਇੱਕ ਆਪਦੀ ਪੰਜਾਬ ਦੀ ਬਰੀਡ ਹੁੰਦੀ ਆ, ਇੱਕ ਮਤਲਬ ਮੰਡੀ ਦੇ ਵਿੱਚ ਭਾਂਤ ਭਾਂਤ ਦਾ ਪਸ਼ੂ ਆਉਣਾ, ਉਹ ਉੱਥੋਂ ਆਊਟ ਆਫ ਸਟੇਟ ਵੀ ਆਉਂਦੇ ਆ, ਬਾਹਰੀ ਪਸ਼ੂ ਵੀ ਆਉਂਦੇ, ਕਈ ਵਾਰ ਇੱਥੇ ਆ ਕੇ ਚਾਰਾ ਨਾ ਖਾਣ, ਦੁੱਧ ਤੇ ਪ੍ਰੋਪਰ এনवायरमेंਟ ਦਾ ਫਰਕ ਪੈ ਜਾਂਦਾ, ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਜ਼ਰੂਰ ਵੇਖਣ ਦੇ ਵਿੱਚ ਆਉਂਦੀਆਂ ਨੇ।
ਆਪਾਂ ਪਸ਼ੂ ਹੋਣਾ। ਬੜਾ ਪ੍ਰੋਬਲਮ ਆਉਂਦੀ ਹੈ ਜੀ, ਬੜੀ ਜ਼ਿਆਦਾ ਬੜਾ ਫਰਕ ਪੈਂਦਾ ਮੰਡੀ ਦੇ ਪਸ਼ੂ ਦਾ।
ਸੋ ਇਹ ਜਿਹੜੇ ਆਪਣੇ ਚਲੋ ਬਰੀਡ ਆ, ਚਾਹੇ ਇੱਕ ਦੋ ਪਸ਼ੂ ਤਿੰਨ ਤੁਹਾਡੇ ਕੋਲ ਜਾਂ ਤਿੰਨ ਚਾਰ ਪਸ਼ੂ ਹੀ ਆਉਂਦੇ ਆ, ਮਤਲਬ ਲਾਗੇ ਬੰਨੇ ਚਲ ਇਹਨਾਂ ਵੀ ਪਸ਼ੂ ਭਰੋਸੇਯੋਗ ਥਾਂ ਤੋਂ ਕਈ ਵਾਰ ਪੁੱਛ ਗਿੱਛ ਕਰਕੇ ਲੈ ਲਈਦਾ।
ਹਾਂ, ਮੰਨ ਲਓ ਵੀ ਹਾਂਜੀ,
ਤੇ ਅੱਗੇ ਹਾਂਜੀ,
ਹਾਂ, ਕਿਉਂਕਿ ਘਰ ਵਾਲੇ ਪਸ਼ੂ ਦਾ ਵਾਧਾ ਵਾ। ਮੰਡੀ ਚੋਂ ਕਈ ਵੀ ਲਿਆ ਕੇ ਹੁਣ ਲਓ, 23 ਤਰੀਕ ਦੀ ਮੰਡੀ ਹੁੰਦੀ ਹੈ ਤੇ 25 ਤਰੀਕ ਨੂੰ ਵੀਡੀਓ ਪਈ ਹੁੰਦੀ 10 10 ਪਸ਼ੂਆਂ ਦੀ, ਪਰ ਆਪਣਾ ਉਹ ਕੰਮ ਨਹੀਂ ਗਾ।
ਅੱਛਾ ਅੱਛਾ ਅੱਛਾ, ਠੀਕ ਆ ਜੀ।
ਹਾਂਜੀ।
ਸੋ ਬਿਲਕੁਲ ਹੈ ਤਾਂ ਜਿਹੜਾ ਦੋਸਤੋ ਚਲੋ ਉਹ ਵੀ ਵਪਾਰ ਦਾ ਕੰਮ ਆ, ਬਿਜ਼ਨਸ ਆ, ਵਪਾਰ ਆ।
ਹਾਂ
ਮੰਡੀ ਦੇ ਵਿੱਚ ਵੀ ਪਸ਼ੂ ਜਿਹੜੇ ਵੇਚੇ ਜਾਂਦੇ ਆ, ਚਲੋ ਖਰੀਦੇ ਵੀ ਜਾਂਦੇ ਆ, ਪਰ ਇੱਥੇ ਜਿਹੜੀ ਆਪਾਂ ਦੋਸਤੋ ਇੱਕ ਗੱਲ ਕਰਦੇ ਆ ਵੀ ਜਿੰਨੇ ਕੁ ਨਗ ਜਿਹੜੇ ਆਉਂਦੇ ਆ ਨੇੜੇ ਤੇੜੇ ਲਾਗਲੇ ਪਿੰਡਾਂ ਦੇ ਵਿੱਚੋਂ ਤੁਰ ਫਿਰ ਕੇ ਫਾਰਮਾਂ ਸ਼ੈੱਡਾਂ ਦੇ ਵਿੱਚੋਂ ਕਈ ਨਾ ਪਸ਼ੂ ਨਿਕਲਦਾ ਤੇ ਉਹ ਖਰੀਦੇ ਜਾਂਦੇ ਆ ਵੈਸੇ, ਠੀਕ ਆ। ਤੇ ਅੱਛਾ ਗੋਪੀ ਵੀਰ, 21 ਕਿਲੋ ਦੁੱਧ ਇਹਦਾ ਚਵਾ ਦਾਂਗੇ।
ਹਾਂਜੀ।
ਤੇ ਬੱਚਿਆਂ ਦੇ ਮਗਰ ਵੱਛਾ ਸੀ?
ਹਾਂ ਬੱਚਾ।
ਵੱਛਾ ਜੀ, ਮੇਲ ਕਾਫ, 15-17 ਦਿਨਾਂ ਦੀ ਸੂਈ ਹੈ ਨਾ ਜੀ।
ਹਾਂਜੀ ਹਾਂਜੀ।
ਆਹ ਲਓ ਬੱਚਾ ਦਿਖਾ ਦਈਏ ਇੱਕ ਵਾਰੀ। ਆਹ ਲਓ ਭਰਾਵੋ, ਆਹ ਬੱਚਾ ਜੇ ਮੇਲ ਕਾਫ, ਆਹ ਦੇਖੋ ਜੀ, ਠੀਕ ਆ ਜੀ। ਕੋਈ 15-17 ਕੁ ਦਿਨਾਂ ਦਾ ਜਿਹੜਾ ਦੋਸਤੋ ਤੁਸੀਂ ਸੂਆ ਮੰਨ ਸਕਦਾ ਕੋਈ ਵੀਰ, ਬੱਚਾ ਬਿਲਕੁਲ ਸਾਹਮਣੇ ਆ। ਅੱਛਾ ਚਵਾ ਪਸਮਾ ਜਿਹੜਾ ਬਿਲਕੁਲ ਬੱਚੇ ਦੇ ਹੈ ਜੀ, ਠੀਕ ਆ।
ਹਾਂ, ਬਿਲਕੁਲ ਓਕੇ,
ਤੇ ਮਨਦੀਪ ਭਾਈ ਇਹਨੂੰ ਖੋਲ ਕੇ ਤੋਰ ਦਿਓ ਜੀ ਲੰਮਾ। ਬੋਦੀ ਵਾਲੀ ਵਹਿੜ ਆ ਦੋਸਤੋ, ਹਾਈਟ ਸੋਹਣੀ ਆ, ਛੋਟਾ ਜਿਹਾ ਕੰਨ ਆ, ਸਮਾਲ ਸਾਈਜ਼ ਪੂਛ ਆ, ਠੀਕ ਆ ਜੀ, ਬਿਲਕੁਲ ਆਪਾਂ ਕਹਿ ਦਈਏ ਠੀਕ ਆ, ਫੁੱਲ ਬਰੀਡ ਦੇ ਵਿੱਚ ਆ।
ਫੁੱਲ ਬਰੀਡ ਹੈ।
ਤੇ ਆਹ ਦੇਖੋ, ਸੋ ਬਾਕੀ ਟਾਈਮ ਜਿਹੜਾ ਦੋਸਤੋ ਤੁਸੀਂ ਜ਼ਰੂਰ ਮੇਰਾ ਵੀਰ ਨੋਟ ਕਰ ਲਓ, 2:30 ਵਜੇ ਦਾ ਸਮਾਂ। ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰ ਲਈ ਹੈ ਜੀ?
ਵੀਰ ਜੀ, ਇਹਦੀ 6:30 ਵਜੇ ਹੋਈ ਚਵਾਈ।
6:30 ਵਜੇ ਮਾਰਨਿੰਗ ਜਿਹੜੀ ਦੋਸਤੋ ਚਵਾਈ ਹੋ ਗਈ ਆ, ਤੇ ਸ਼ਾਮ ਨੂੰ ਮੇਰਾ ਵੀਰ ਜਿਹੜੀ ਆ 6:30 ਵਜੇ ਚਵਾਈ ਜਿਹੜੀ ਦੋਸਤੋ ਹੋਊਗੀ, ਠੀਕ ਆ। ਟਾਈਮ ਤੋਂ ਟਾਈਮ ਕੋਈ ਵੀਰ ਆਵੇ, ਆਪਦੇ ਦੋ ਡੰਗ ਚੋਲੇ, ਚਾਹੇ ਕੋਈ ਤਿੰਨ ਟਾਈਮ ਇੱਕ ਟਾਈਮ ਖਾਲੀ ਕਰਕੇ ਦੋ ਡੰਗ ਜਿਹੜੀ ਚਵਾਈ ਆ ਉਹ ਤੁਸੀਂ ਜਿਹੜੀ ਦੋਸਤੋ ਆਪਦੀ ਤਸੱਲੀ ਆ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਆਰਡਰ ਕੁਆਲਿਟੀ ਕਾਫੀ ਸੋਹਣੀ, ਚੌਰਸ ਲੇਵਾ, ਮੁੱਠੀ ਥਣ, ਆਹ ਦੇਖੋ ਜੀ, ਠੀਕ ਆ ਜੀ। ਮੋੜ ਦਈਏ ਜੀ, ਹਾਂਜੀ ਘੁਮਾ ਲਓ ਜੀ, ਠੀਕ ਆ। ਸੋ ਬਾਕੀ ਨਾਰਮਲੀ ਦੋਸਤੋ ਜਿੱਦਾਂ ਕਿ ਪਿੱਛੇ ਇੱਕ ਸਮਾਂ ਨਿਕਲਿਆ, ਗਰਮੀ ਦਾ ਸਮਾਂ ਵੀ ਨਿਕਲ ਗਿਆ, ਥੋੜਾ ਜਿਹਾ ਹੁਣ ਦਿਨ ਜਿਹੜੇ ਆ ਫਰਕੇ ਦਿਨ ਆ ਗਿਆ, ਜਿਹਨੂੰ ਆਪਾਂ ਕਹਿ ਲਈਏ ਵੀ ਥੋੜਾ ਜਿਹਾ ਇੱਕ ਸਟਾਰਟਿੰਗ ਜਿਹੜੀ ਆ ਕਈ ਵਾਰ ਰਾਤਾਂ ਬਿਲਕੁਲ ਠੰਡੀਆਂ ਹੋ ਜਾਂਦੀਆਂ। ਤੇ ਕਿਤੇ ਨਾ ਕਿਤੇ ਜਿਹੜੀ HF breed ਦੀ ਗੱਲ ਕਰ ਲਈਏ, ਕ੍ਰੋਸ ਬਰੀਡ ਜਿਹੜੀ ਆ ਦੋਸਤੋ ਗਰਮੀ ਦੇ ਵਿੱਚ ਵੀ ਬਹੁਤ ਵਧੀਆ ਚੱਲਦੀ ਰਹਿੰਦੀ ਆ। ਤੇ HF ਦਾ ਜਿਹੜਾ ਦੋਸਤੋ ਕਿਤੇ ਨਾ ਕਿਤੇ ਦੁੱਧ ਵੀ ਘਟ ਜਾਂਦਾ ਹੈ ਗਰਮੀ ਦੇ ਵਿੱਚ ਜਾ ਕੇ ਬਿਲਕੁਲ, ਤੇ ਕਿਤੇ ਨਾ ਕਿਤੇ ਜਿਹੜੀ ਦੋਸਤੋ ਵੱਧ ਪਸ਼ੂ ਗਰਮੀ ਮਹਿਸੂਸ ਕਰਦਾ, ਇਸ ਕਰਕੇ ਹੁਣ ਸਮਾਂ ਜਿਹੜਾ ਇਹਨਾਂ ਵਹਿੜਾਂ ਦਾ ਵੀ ਹੈਗਾ ਖਾਸ ਤੌਰ ਤੇ HF breed ਦੀਆਂ ਦਾ, ਠੀਕ ਆ।
ਨਾਲੇ ਰਾਜਵੀਰ, ਵੈੜ ਤੇ ਹੈਗੀ ਆ 30 32 ਲੀਟਰ ਵਾਲੀ, ਤੇ ਥੋੜਾ ਜਿਹਾ ਹੁਣ ਮੌਸਮ ਚਲੋ ਗਾਂਹ ਸਹੀ ਹੋਊਗਾ ਤੇ ਦੁੱਧ ਤਾਂ ਜੀ 27 28 ਲੀਟਰ ਕਰੂ, ਤੇ ਗਰਮੀ ਕਰਕੇ ਵੀ ਉਹਨਾਂ ਦੁੱਧ ਦੇ ਪੀਕ ਲੈਵਲ ਨਹੀਂ ਗਿਆ ਇਹਦਾ।
ਹਾਂਜੀ, ਹੂੰ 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 ਚਲੋ ਹੁਣ ਲਾ ਕੇ ਬਾਕੀ ਤੁਸੀਂ 15-17 ਦਿਨ ਦੀ ਕਹੀਏ, ਨਾਲੇ ਮੈਲੇ ਮੂਲੇ ਸਟਾਰਟ ਹੀ ਹੋਈ ਆ, ਤਾਂ ਦੁੱਧ ਵਧਣ ਦੀ ਚਲੋ ਅੱਗੇ ਉਮੀਦ ਹੈਗੀ ਹੈ, ਜਿਹੜਾ ਕੋਈ ਭੈਣ ਭਰਾ ਕੋਈ ਚੰਗੀ ਸੇਵਾ ਕਰ ਲੇ ਤੇ
ਹਾਂਜੀ। ਹਾਂ, ਸਟਾਰਟ ਹੀ ਹੋਈ ਹੈ ਜੀ। ਸੇਵਾ ਬਾਕੀ ਜਿਨ੍ਹਾਂ ਨੂੰ ਪਰਖਿਆ ਉਹਨਾਂ ਵੇਖ ਹੀ ਲੈਣਾ।
ਸਹੀ ਹੈ ਬਿਲਕੁਲ। ਲਓ ਵੀ ਦੋਸਤੋ ਇਹ ਵੈੜ ਆ, ਠੀਕ ਆ। ਇਹਦਾ ਮੁੱਲ ਕੀ ਕਰਦੇ ਆ ਬਾਈ?
ਇਹਦਾ ਵੀਰ ਜੀ ਜਾਇਜ਼ ਜਿਹਾ ਹੀ ਅੱਜ ਕਰਨਾ ਤੇ ਰੁਪਈਆ ਹਾਂ ਜਾਣਾ 70,000 ਦੀ ਦੇ ਦਾਂਗੇ।
70 ਦੀ।
ਹਾਂਜੀ, ਕੋਈ 2 ਟਾਈਮ ਚੋਵੇ, 3 ਟਾਈਮ ਚੋਵੇ, ਆਪਦੀ ਤਸੱਲੀ ਕਰਕੇ ਤੇ ਫੇਰ ਬੈਠ ਖੜੇ।
ਠੀਕ ਹੈ ਜੀ। ਲਓ ਵੀ ਦੋਸਤੋ, ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਆ। ਤੁਸੀਂ ਇੱਕ ਵਾਰੀ ਫੇਸ ਕੁਆਲਿਟੀ ਵੇਖ ਲਈ ਆ, 70,000 ਲੈਣ ਦੇਣਾ, ਠੀਕ ਆ। ਥੋੜੀ ਬਾਤੀ ਕੋਈ ਗੁੰਜਾਇਸ਼ ਆ ਦੋਸਤੋ, ਮਾਣ ਤਾਣ ਹਰ ਵਾਰ ਹੁੰਦਾ। ਹਰ ਜਿਹੜਾ ਕੋਈ ਵੀਰ ਘਰੇ ਆਉਂਦਾ, ਵਿਜ਼ਿਟ ਕਰਦਾ, ਤਸੱਲੀ ਪਹਿਲ ਦੇ ਆਧਾਰ ਤੇ ਕਰਿਆ ਕਰੋ। ਮਾਣ ਤਾਣ ਜਿਹੜਾ ਦੋਸਤੋ ਜ਼ਰੂਰ ਕੀਤਾ ਜਾਂਦਾ ਵਪਾਰੀ ਵੀਰਾਂ ਵੱਲੋਂ, ਜਿਨ੍ਹਾਂ ਦਾ ਵਪਾਰ ਹੈਗਾ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਵਹਿੜ ਦਿਖਾਉਣੇ ਆ ਜਰਸੀ ਦੇ ਵਿੱਚ, ਜਰਸੀ ਬਰੀਡ ਆ ਦੋਸਤੋ, ਤੋਕੜ ਗੱਭਣ ਆ। ਉਹਨਾਂ ਵੀਰਾਂ ਲਈ ਆ ਵੀ ਕਾਫੀ ਫੋਨ ਜਿਹੜੇ ਵੀਰ ਵਪਾਰੀ ਵੀਰਾਂ ਨੂੰ ਵੀ ਕਰਦੇ ਵੀ ਤੋਕੜ ਗੱਭਣ ਪਸ਼ੂ ਚਾਹੀਦਾ, ਤੇ ਕਈ ਵਾਰ ਸਾਨੂੰ ਵੀ ਕਾਫੀ ਫੋਨ ਕਾਲ ਆਉਂਦੀਆਂ, ਵੀਰ ਜੀ ਕੋਈ ਪਸ਼ੂ ਹੋਇਆ ਜ਼ਰੂਰ ਦੱਸਿਆ ਜਾਵੇ। ਤੇ ਆਹ ਜਿਹੜੀ ਜਰਸੀ ਬਰੀਡ ਦੇ ਵਿੱਚ ਆ, ਤੇ ਗੋਪੀ ਵੀਰ ਪਾਇਓ ਚਾਨਣਾ ਮਾੜਾ ਜਿਹਾ, ਕੀ ਡਿਟੇਲ ਇਹਦੀ?
ਇਹਦੇ ਥੱਲੇ ਵੀਰ ਜੀ 7 ਲੀਟਰ ਦੁੱਧ ਜੇ ਤੇ 6.5 ਤੋਂ 7 ਮਹੀਨਿਆਂ ਦੀ ਗੱਭਣ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਦੁੱਧ ਤਾਂ 8 ਹੋਊ ਪਰ ਆਪਾਂ 7 ਹੀ ਦੱਸਾਂਗੇ।
ਅੱਛਾ, 6.5 7 ਮਹੀਨੇ ਦੀ ਗੱਭਣ, ਚੈੱਕ ਪਾਸ ਆਪਣੇ ਹੱਥੀ ਹੋ ਗਈ ਆ।
ਹਾਂ, ਚੈੱਕ ਪਾਸ ਆ, ਹੱਥੀਂ ਹੋ ਗਈ ਆ, ਕੋਈ ਆਪਦਾ ਵੀ ਡਾਕਟਰ ਲਈ ਜਾਵੇ, ਉਹਨੇ ਵੀ ਤਸੱਲੀ ਕਰਨੀ ਆਪਦੀ ਕਰਕੇ ਲੈ ਜੇ।
ਠੀਕ ਹੈ ਜੀ। ਲਓ ਵੀ ਦੋਸਤੋ, 7 ਲੀਟਰ ਜਿਹੜਾ ਬਿਲਕੁਲ ਦੁੱਧ ਹੈਗਾ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ। ਤੇ 6.5 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਤੇ ਦੂਜੇ ਸੂਏ ਸੂਣਾ, ਕੰਨੀ ਵਾਲੇ ਦੰਦ ਖਲੋਤੇ ਇਹਦੇ 'ਚ।
ਠੀਕ ਹੈ ਜੀ।
ਹਾਂ, ਐਰ ਕੀ ਪਹਿਲਾ ਸੂਆ ਇਹਦਾ।
ਠੀਕ ਹੈ ਜੀ। ਤੇ ਬਿਲਕੁਲ ਛਿੱਗੀ ਹੈਗੀ ਆ, ਠੀਕ ਆ ਜੀ, ਮੂੰਹ ਦੰਦੋਂ ਛਿੱਗੀ ਕੰਪਲੀਟ ਆ, ਠੀਕ ਆ। ਤੇ ਕੰਨੀ ਵਾਲੇ ਦੰਦ ਜਿਹੜੇ ਦੋਸਤੋ ਹਜੇ ਸਥਾਈ ਆ, ਉਹ ਪਏ ਆ, ਠੀਕ ਆ ਜੀ। ਤੇ ਦੁੱਧ ਦੰਦ ਆ ਕੰਨੀ ਵਾਲੇ।
ਫਿਰ ਪੰਜਾਬ ਵਾਲੀ ਜਰਸੀ ਆ, ਹਿਮਾਚਲ ਵਾਲੀ ਨਹੀਂ ਗੀ।
ਹਾਈਟ ਸੋਹਣੀ ਆ, ਰੰਗ ਰੂਪ ਜਿਹੜਾ ਦੋਸਤੋ ਬਿਲਕੁਲ ਵੇਖ ਲਓ ਜਿਵੇਂ ਆਪਾਂ ਨਾਰਮਲੀ ਦੇਖਦੇ ਆ, ਰੈੱਡ ਕਲਰ ਦੇ ਵਿੱਚ ਆ ਤੇ ਪੰਜਾਬ ਦੀ ਜਰਸੀ ਆ, ਠੀਕ ਆ ਜੀ। ਨਾਰਮਲ ਵੇਖਾਂਗੇ, ਹਾਈਟ ਬਹੁਤ ਸੋਹਣੀ ਆ। ਤੇ ਪਿੱਠ ਪੁੱਠ ਦੀ ਤੁਹਾਨੂੰ ਦਿਖਾ ਦਿੰਦੇ ਆ, ਪਲੀ ਆ, ਚੰਗੀ ਸੰਭੀ ਆ ਦੋਸਤੋ ਅੱਜ ਦੇ ਸਮੇਂ। ਅੱਗੇ ਤੋਕੜ ਦੁੱਧ ਤੇ ਵੀ ਹੈਗੀ ਆ, ਦੁੱਧ ਵੀ 6-7 ਕਿਲੋ ਹੈਗਾ, 7 ਕਿਲੋ। ਤੇ ਗੱਭਣ ਵੀ ਬਿਲਕੁਲ ਜਿਹੜੀ ਦੋਸਤੋ ਨੇੜ ਆ ਬਿਲਕੁਲ ਸੂਣ ਦੇ ਵੀ 7 ਮਹੀਨੇ ਆ ਸਮਾਂ ਸਾਡਾ, ਅੱਗੇ 2 ਮਹੀਨੇ ਦਾ, 1.75 ਮਹੀਨੇ, 2.5 ਮਹੀਨੇ ਦਾ ਸਮਾਂ ਸਾਡਾ ਬਾਕੀ ਆ। ਅੱਗੇ ਵੀਰ ਕੋਈ ਆਪਦੀ ਨਰਕ ਪਰਖਾ ਤਸੱਲੀ ਕਰਕੇ ਲੈ ਕੇ ਜਾ ਸਕਦਾ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ, ਵਧੀਆ ਲੇਵਾ ਦੋਸਤੋ। ਹੋ ਸਕਦਾ ਵੀ ਜੇ ਅੱਜ 7 ਕਿਲੋ ਦੁੱਧ ਆ ਤੇ 7 ਮਹੀਨੇ ਹੋ ਗਏ ਸੂਈ ਨੂੰ, ਘੱਟੋ ਘੱਟ ਵੀ ਜੇ ਕੋਈ ਮਹੀਨੇ 2 ਮਹੀਨੇ ਬਾਅਦ ਬਣੀ ਵੀ ਹੋਈ ਤਾਂ ਜੇਕਰ ਆਪਾਂ ਵੇਖੀਏ ਵੀ 8-9 ਮਹੀਨੇ ਦਾ ਜਿਹੜਾ ਸੂਆ ਪਿਆ ਵੀ ਚੁੱਕੀ ਆ, ਤਾਂ ਫਿਰ ਵੀ ਜਿਹੜਾ ਘੱਟੋ ਘੱਟ ਦੋਸਤੋ ਵੀ ਅੱਜ 7 ਕਿਲੋ ਦੁੱਧ ਹਾਜ਼ਰ ਆ। ਤਾਂ ਪੀਕ ਦੇ ਜੇਕਰ ਆਪਾਂ ਗੱਲ ਕਰ ਲਈਏ ਦੁੱਧ ਆਪਾਂ ਮੈਨੂੰ ਲੱਗਦਾ 15-14 ਲੀਟਰ ਤਾਂ ਗੋਪੀ ਵੀਰ ਲਾਜ਼ਮੀ ਦਿੰਦੀ ਰਹੀ ਹੋਊਗੀ ਆ, ਜੇ ਅੱਜ ਹੀ 7 ਕਿਲੋ ਆ ਇੰਨੇ ਟਾਈਮ ਬਾਅਦ ਵੀ।
ਹਾਂ, ਨਾਰਮਲ ਦਿੰਦੀ ਰਹੀ 15 ਲੀਟਰ। ਹਾਂ, ਉਹ ਤਾਂ ਅੱਗੋਂ ਤਾਂ ਆਪਾਂ ਹਿਸਾਬ ਲਾ ਹੀ ਲਈਏ।
ਹਾਂ ਲਓ ਜੀ, ਖੋਲ ਕੇ ਤੋਰ ਦਈਓ ਇਹਨੂੰ ਵੀ, ਠੀਕ ਆ। ਇਹ ਜਿਹੜੀ ਵੰਡ ਆ ਦੋਸਤੋ ਜ਼ਰੂਰ ਲਾ ਲਈਦੀ ਆ। ਕਈ ਵਾਰਾਂ ਪਸ਼ੂ ਜਿਹੜਾ ਘੱਟੋ ਘੱਟ ਵੀ ਹੁਣ 7ਵੇਂ ਮਹੀਨੇ ਦਾ, ਕਈ ਹੋ ਸਕਦਾ ਮਹੀਨੇ 1.5 ਮਹੀਨੇ ਦਾ ਕੋਈ ਬਣਿਆ ਵੀ ਹੋਵੇ, ਵੀ 8 8.5 ਮਹੀਨੇ ਹੋ ਸਕਦਾ ਵੀ 9 ਮਹੀਨੇ ਦਾ ਸੂਆ ਹੋਵੇ, ਪਰ ਫਿਰ ਵੀ ਜਿਹੜਾ ਦੋਸਤੋ 7 ਕਿਲੋ ਦੁੱਧ ਅੱਜ ਹਾਜ਼ਰ ਆ, ਠੀਕ ਆ। ਤੇ ਬਾਕੀ ਅਡਰ ਕੁਆਲਿਟੀ ਸੋਹਣੀ ਆ, ਜਿੰਨਾ ਵੀ ਦੋਸਤੋ ਹੈਗਾ ਲੇਵਾ ਤੁਹਾਡੇ ਸਾਹਮਣੇ ਆ। ਤੇ ਸੱਜਰ ਦਾ ਦੁੱਧ ਜਿਹੜਾ ਦੋਸਤੋ ਤੇ ਤੋਕੜ ਦਾ ਦੁੱਧ ਸਾਰੇ ਵੀਰਾਂ ਨੂੰ ਪਤਾ ਹੀ ਆ, ਬਾਕੀ ਸਮੇਂ-ਸਮੇਂ ਤੇ ਡਿਪੈਂਡ ਆ। ਇਹ ਲਾਸਟ ਜਿਹੜਾ ਦੋਸਤੋ ਟਾਈਮ ਪੀਰੀਅਡ ਹੁੰਦਾ ਪਸ਼ੂ ਦਾ, ਜਦੋਂ ਸੂਣ ਦਾ ਇੱਕ ਬੰਨੇ ਲਾਗਾ ਹੋਵੇ ਤੇ ਇੱਕ ਬੰਨੇ ਕਿਤੇ ਨਾ ਕਿਤੇ ਪਸ਼ੂ ਨੂੰ ਗਾਂ ਡਰਾਈ ਵੀ ਕਰਨਾ ਪੈਂਦਾ, ਪਰ ਫਿਰ ਵੀ 7 ਕਿਲੋ ਦਾ ਜਿਹੜਾ ਚਵਾ ਕੋਈ ਵੀਰ ਆਪਦਾ ਚੁਵਾਈ ਕਰ ਸਕਦਾ ਤਸੱਲੀ ਦੇ ਨਾਲ। ਘੱਟੋ ਘੱਟ ਵੀ 2-2.5 ਮਹੀਨੇ ਆਪਾਂ ਵੇਖਦੇ ਹਾਂ ਪਸ਼ੂ ਨੂੰ ਡਰਾਈ ਵੀ ਕਰਨਾ ਪੈਂਦਾ। ਲਓ ਜੀ, ਹਾਂਜੀ ਮੋੜ ਦਿਓ ਵੀਰ। ਹਾਂ ਬਾਕੀ ਥਣਾ ਥੁਣਾ ਦੀ ਆਪਸੀ ਵਿੱਥੀ ਜਿਹੜੀ ਆ ਭਰਾਵੋ ਵਧੀਆ, ਠੀਕ ਆ। ਤੇ ਬਾਕੀ ਹੱਥੀ ਚਵਾਈ ਆ, ਉਹ ਆਪਾਂ ਵੀਰਾਂ ਤੋਂ ਜ਼ਰੂਰ ਪੁੱਛਾਂਗੇ ਵੀ ਹੱਥੀ ਚਵਾਈ ਆ। ਥਣ ਤੁਹਾਨੂੰ ਬੜੇ ਨਜ਼ਦੀਕੀ ਤੋਂ ਬਿਲਕੁਲ ਕੋਲੋਂ ਦਿਖਾਇਆ ਜਾਊਗਾ, ਠੀਕ ਆ। ਅੱਛਾ ਗੋਪੀ ਵੀਰ, ਹੱਥੀ ਚਵਾਈ ਕਰਦੇ ਹੋ?
ਹਾਂ, ਹੱਥੀਂ ਚਵਾਈ ਕਰੀ ਦੀ।
ਆਪ ਹੀ ਕੀਤੀ ਆ?
ਆਪ।
ਈਜ਼ੀਲੀ ਹੋ ਜਾਂਦੀ ਚਵਾਈ, ਕੋਈ ਦਿੱਕਤ?
ਮੈਂ ਨਾ ਪੋਲੀ ਬੜੀ ਇਹਦੇ।
ਰੁੱਗ ਰੁੱਗ ਭਰਿਆ ਜਾਂਦਾ ਉੱਪਰੋਂ ਇਹ।
ਐ ਵਧੀਆ, ਜਿਸ ਤਰ੍ਹਾਂ ਕੋਈ ਮਰਜ਼ੀ ਚੋਵੇ।
ਠੀਕ ਹੈ ਜੀ। ਆਹ ਥੋੜਾ ਜਿਹਾ ਹੋਰ ਕੋਲੋਂ ਆਪਾਂ ਦਿਖਾ ਦਿੰਦੇ ਹਾਂ। ਆ ਲਓ ਜੀ।
ਹਾਂ, ਪਸਮ ਕੇ ਥਣ ਕੱਢਦੀ।
ਠੀਕ ਆ ਜੀ। ਬਾਕੀ ਪਸਮਨ ਤੋਂ ਬਾਅਦ ਜਿਹੜਾ ਦੋਸਤੋ ਥਣ ਪ੍ਰੋਪਰ ਨਿਕਲ ਆਉਂਦਾ। ਫਿਲਹਾਲ ਆਹ ਤੁਹਾਨੂੰ ਕੋਲੋਂ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ, ਵੇਖੋ ਜੀ, ਆਹ ਲਓ। ਠੀਕ ਆ ਜੀ। ਥਣ ਥੁਣ ਪੂਰਾ ਪਸਮਾ ਤੋਂ ਬਾਅਦ ਪੂਰਾ ਮੁੱਠੀ 'ਚ ਆ ਜਾਂਦਾ, ਠੀਕ ਆ। ਤੇ ਇਹ ਜਿਹੜਾ ਦੋਸਤੋ ਥਣ ਲੇਵਾ ਹੈਗਾ ਇਸ ਵੈੜ ਦਾ। ਤੇ ਮੁੱਲ ਗੋਪੀ ਵੀਰ ਬੋਲਿਓ ਇਹਦਾ।
ਇਹਦਾ ਵੀਰ ਜੀ 33,000 ਰੁਪਈਆ।
33।
ਹਾਂਜੀ।
ਠੀਕ ਹੈ ਜੀ। ਤੇ ਵਿੱਚੋਂ ਕੋਈ ਛੋਟ ਛੱਪਾ ਮਾਨਤਾਨ ਕਰ ਦਿਓ ਖੁੱਲਾ ਹੈ।
ਹਾਂ, ਮਾਨਤਾਨ ਕਰਾਂਗੇ ਜ਼ਰੂਰ। ਹਾਂ, ਕਰਦਾ।
ਠੀਕ ਆ ਜੀ। ਲਓ ਵੀ ਦੋਸਤੋ, 33,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਤੇ ਕੋਈ 2-2.5 ਮਹੀਨੇ ਜਿਹੜਾ ਵੀਰ ਕੋਈ ਸਾਂਭ ਲੂਗਾ। ਵੈਸੇ ਇੱਥੇ ਜਿਹੜਾ ਆਪਾਂ ਡਰਾਈ ਪਸ਼ੂ ਨੂੰ ਕਰਨਾ ਚਾਹੀਦਾ, ਪਰ ਫਿਰ ਵੀ ਜਿਹੜਾ ਦੋਸਤੋ ਦੁੱਧ ਦੇ ਰਹੀ ਆ 7 ਕਿਲੋ ਦੇ ਨੇੜੇ ਤੇੜੇ, ਠੀਕ ਆ। ਆਪਦੀ ਦੋ ਡੰਗ ਚੁਆਈ ਕਰਕੇ ਤਸੱਲੀ ਕਰ ਲਿਓ। ਦੋਵੇਂ ਡੰਗ ਮਿਲਦੀ ਹੈ ਨਾ?
ਦੋਵੇਂ ਡੰਗ।
ਤੇ ਬੋਲ ਗਿਆ ਨੰਬਰ ਵੀਰ।
99157 80777, 98771 84848।
ਠੀਕ ਹੈ ਵੀਰ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਗੋਪੀ, ਪਿੰਡ ਘਰਿਆਲੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।